ਨੇ ਕਿਸੇ ਚੀਜ਼ ਦੀ ਮਾਫੀ ਨਹੀਂ ਮੰਗਣ ਗਈ ਕਰਨ ਵਾਲਾ ਵਟਾ ਹੁੰਦਾ ਆ ਗਲ ਕਿਸੇ ਦਾ ਗੁਨਾਹ ਗਲਤੀ ਦੱਸਣ ਵਾਲਾ ਮਾਫੀ ਨਹੀਂ ਮੰਗਣ ਜਾਂਦਾ ਕਿ ਸੌਰੀ ਮੈਂ ਤੁਹਾਡੀ ਗਲਤੀ ਦੱਸਤੀ ਐਂਡ ਗਲਤੀ ਇੱਕ ਵਾਰੀ ਹੁੰਦੀ ਆ ਬਾਰ-ਬਾਰ ਨਹੀਂ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦੋ ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਆ ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਾਕ ਆ ਤੁਹਾਡਾ ਕੋਈ ਫਰੈਂਡ ਸਰਕਲ 'ਚ ਆ ਜਿੱਦਾਂ ਮਰਜ਼ੀ ਆ ਕਿੰਮੀ ਪਵਨ ਦੇ ਡਿਵੋਰਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਲਗਾਤਾਰ ਸਨੇਹਾ ਨੂੰ ਖਰੀਆਂ ਸੁਣਾਈਆਂ ਜਾ ਰਹੀਆਂ ਨੇ ਤੇ ਕਿਹਾ ਜਾ ਰਿਹਾ ਵਾ ਕਿ ਸਨੇਹਾ ਨੇ ਕਿੰਮੀ ਨਾਲ ਬਹੁਤ ਗਲਤ ਕੀਤਾ ਕਿੰਮੀ ਸਨੇਹਾ ਨੂੰ ਆਪਣੀ ਸਗੀ ਭੈਣ ਮੰਨਦੀ ਸੀ ਪਰ ਆਪਣੇ ਬਰਥਡੇ ਪਾਰਟੀ ਤੇ ਕਿੰਮੀ ਨੂੰ ਧੱਕੇ ਨਾਲ दारू ਪਿਲਾ ਕੇ ਉਸ ਨਾਲ ਗਲਤ ਕੰਮ ਕਰਵਾਇਆ ਇਨ੍ਹਾਂ ਗੱਲਾਂ ਤੋਂ ਬਾਅਦ ਸਨੇਹਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਕਿਹਾ ਜਾ ਰਿਹਾ ਵਾਕੇ ਉਹ ਕਿੰਮੀ ਪਵਨ ਤੋਂ ਮਾਫੀ ਮੰਗ ਲਵੇ ਇਸ ਗੱਲ ਤੇ ਹੁਣ ਸਨੇਹਾ ਦਾ ਸੁਣੋ ਕੀ ਕਹਿਣਾ ਵਾ ਮੈਂ ਕਿਸੇ ਚੀਜ਼ ਦੀ ਮਾਫੀ ਨਹੀਂ ਮੰਗਣ ਗਈ ਗਲਤੀ ਕਰਨ ਵਾਲਾ ਵਟਾ ਹੁੰਦਾ ਆ ਗਲ ਕਿਸੇ ਦਾ ਗੁਨਾਹ ਗਲਤੀ ਦੱਸਣ ਵਾਲਾ ਮਾਫੀ ਨਹੀਂ ਮੰਗਣ ਜਾਂਦਾ ਕਿ ਸੌਰੀ ਮੈਂ ਤੁਹਾਡੀ ਗਲਤੀ ਦੱਸਤੀ ਐ ਐਂਡ ਗਲਤੀ ਇੱਕ ਵਾਰੀ ਹੁੰਦੀ ਆ ਬਾਰ-ਬਾਰ ਨਹੀਂ ਬਟ ਉਹੀ ਗੱਲ ਐ ਵੀ ਲੋਕ ਵੱਖਰੇ ਵੱਖਰੇ ਜਿੰਨੇ ਮੂੰਹ ਹੰਨੀਆਂ ਗੱਲਾਂ ਵੱਖਰੇ ਵੱਖਰੇ ਲੋਕੀ ਆ ਹਰ ਕਿਸੇ ਦਾ ਵੱਖਰਾ ਕਹਿਣਾ ਆ ਕਿਸੇ ਨੂੰ ਕਹਿਣਾ ਸੌਖਾ ਹੁੰਦਾ ਵੀ ਤੁਹਾਨੂੰ ਚੁੱਪ ਰਹਿਣਾ ਚਾਹੀਦਾ ਪਰ ਜਦੋਂ ਆਪਣੇ ਤੇ ਗੱਲ ਪੈਂਦੀ ਹੈ ਤੇ ਹਰ ਕੋਈ ਬੋਲਦਾ ਹੈ ਐਂਡ ਸੇਮ ਗੋਜ਼ ਫਾਰ ਮੀ ਤੇ ਬਾਕੀ ਤਾਂ ਹਰ ਇੱਕ ਬੰਦੇ ਦਾ ਆਪਣਾ ਆਪਣਾ ਮਾਈਂਡਸੈਟ ਹੈ ਮੈਨੂੰ ਇੰਨਾ ਪਤਾ ਲੱਗ ਗਿਆ ਇਹਨਾਂ ਦਿਨਾਂ 'ਚ ਕਿ ਮੈਂ ਤੁਹਾਡੀ ਸੋਚ ਨਹੀਂ ਚੇਂਜ ਕਰ ਸਕਦੀ ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਹੈ ਵੀ ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦਿਓ ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਹੈ ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਕਾਇਆ ਤੁਹਾਡਾ ਕੋਈ ਫਰੈਂਡ ਸਰਕਲ ਚ ਹੈ ਜਿੱਦਾਂ ਮਰਜੀ ਹੈ ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦਿਓ ਸਾਥ ਦੇ ਦੋਗੇ ਤਾਂ ਵੀ ਮਾੜੇ ਆ ਤੇ ਜੇ ਤੁਸੀਂ ਉਹਨੂੰ ਛੱਡ ਦੋਗੇ ਦੱਸ ਕੇ ਜਾਂ ਕਿਸੇ ਨੂੰ ਗਲਤੀ ਦੱਸ ਦੋਗੇ ਉਹਦੀ ਤੇ ਤੁਸੀਂ ਤਾਂ ਵੀ ਮਾੜੇ ਆ ਤੁਸੀਂ ਦੁਨੀਆ ਲਈ ਨਹੀਂ ਚੰਗੇ ਹੋ ਸਕਦੇ ਇਸ ਲਈ ਆਪਣੇ ਆਪ ਨੂੰ ਦੇਖਣਾ ਚਾਹੀਦਾ ਹੈ ਲੋਕਾਂ ਨੂੰ ਨਹੀਂ ਦੇਖ ਕੇ ਜੀ ਸਕਦਾ ਕੋਈ ਮੈਂ ਆਪਣੀ ਲੋਕੇਸ਼ਨ ਹਲੇ ਨਹੀਂ ਪਾ ਰਹੀਆਂ ਕਿਉਂਕਿ ਮੈਨੂੰ ਪਤਾ ਹੈ ਮੈਂ ਕੀ ਕੁਝ ਫੇਸ ਕਰ ਰਹੀਆਂ ਆ ਆਫਲਾਈਨ ਵੀ ਆਫ ਕੈਮਰਾ ਵੀ ਐਂਡ ਆਨਲਾਈਨ ਵੀ ਸਾਰਾ ਕੁਝ ਐ ਤੁਸੀਂ ਟੈਨਸ਼ਨ ਨਾ ਲਓ ਫਿਲਹਾਲ ਤੱਕ ਤਾਂ ਮੈਂ ਸਹੀ ਆ ਆਈ ਐਮ ਸੇਫ ਐਂਡ ਆਈ ਐਮ ਵਿਦ ਮਾਈ ਫੈਮਿਲੀ ਖੁਸ਼ੀ ਤੇ ਹਲੇ ਫਿਲਹਾਲ ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਚ ਕਿਸੇ ਨੇ ਕੱਟ ਕੇ ਤਾਂ ਬਾਰ ਸਿੱਟਦੀ ਹੈ ਬਟ ਇਟਸ ਓਕੇ ਟਾਈਮ ਐ ਟਾਈਮ ਜੇ ਚੰਗਾ ਨਹੀਂ ਰਿਹਾ ਤੇ ਮਾੜਾ ਵੀ ਨਹੀਂ ਰਊਗਾ ਨਿਕਲ ਜਾਊਗਾ ਬਸ ਮੈਨੂੰ ਦੁੱਖ ਨਹੀਂ ਹੈ ਕਿਸੇ ਚੀਜ਼ ਦਾ ਮੈਨੂੰ ਸਿਰਫ ਆਹੀ ਹੈ ਕਿ ਲੋਕਾਂ ਨੂੰ ਦਿਖਦਾ ਕਿਉਂ ਨਹੀਂ ਐ ਲੋਕ ਕਿ ਅੰਨੇ ਕਿਉਂ ਐ ਕਿਉਂ ਸਿਰਫ ਉਹ ਦੇਖਦੇ ਐ ਜਾਂ ਦੇਖਣਾ ਚਾਹ ਹੁੰਦੇ ਆ ਜਿਨ੍ਹਾਂ ਤੋਂ ਉਹਨਾਂ ਨੂੰ ਸਵਾਦ ਮਿਲਦਾ ਆ ਕਿ ਇੰਟਰਸਟ ਹੈ ਸੱਚ ਝੂਠ ਨਾ ਕਿਸੇ ਦੇ ਕਿਸੇ ਦੀ ਪ੍ਰੋਬਲਮ ਨਾਲ ਕੋਈ ਕੀ ਫੇਸ ਕਰ ਰਿਹਾ ਉਹਨਾਂ ਨੂੰ ਮਤਲਬ ਨਹੀਂ ਆਏ ਚੀਜ਼ ਦਾ ਬਸ ਉਹ ਕਿੱਕ ਦੇਖਦੇ ਆ ਕਿ ਮਸਾਲਾ ਕਿੱਥੇ ਆ ਇੰਟਰਸਟਿੰਗ ਕਿੱਥੇ ਆ ਕਲੇਸ਼ ਕਿੱਥੇ ਆ ਉਹ ਉਹੀ ਚੀਜ਼ਾਂ ਦੇਖਣਾ ਚਾਹੁੰਦੇ ਆ ਕੋਈ ਉਹਨਾਂ ਨੂੰ ਜੋ ਮਰਜ਼ੀ ਦਿਖਾਵੇ ਐਂਡ ਇੰਨਾ ਕਦੇ ਪਤਾ ਲੱਗ ਗਿਆ ਕਿ ਤੁਸੀਂ ਤੁਸੀਂ ਦੁਨੀਆ ਅੱਗੇ ਸਹੀ ਨਹੀਂ ਹੋ ਸਕਦੇ ਜੋ ਮਰਜ਼ੀ ਪ੍ਰੂਫਸ ਲੈ ਆਓ ਬੋਲੋ ਜੋ ਮਰਜ਼ੀ ਕਰ ਲੋ ਮੈਨੂੰ ਲੱਗਦਾ ਕਿ ਚੁੱਪ ਹੋ ਜਾਣਾ ਇਸ ਸਿਚੁਏਸ਼ਨ ਦੇ ਵਿੱਚ ਇਜ਼ ਬੈਸਟ ਐਂਡ ਇਸ ਲਈ ਚੁੱਪ ਹੀ ਬੈਠੀ ਆਂ ਠੀਕ ਐ ਤੁਹਾਡੇ ਹਾਲਾਤ ਇਦਾਂ ਦੇ ਆ ਕਿ ਤੁਸੀਂ ਕਿਸੇ ਨੂੰ ਕਿੰਨਾ ਕੁ ਸ਼ੇਰ ਡਰਾ ਲੋਗੇ ਧਮਕੀਆਂ ਦੇ ਲੋਗੇ ਹਰਕਤਾਂ ਕਰ ਲੋਗੇ ਠੀਕ ਐ ਮੈਂ ਆਪਣੀ ਫੈਮਿਲੀ ਨਾਲਾਂ ਕਰੇ ਬੈਠੀ ਆਂ ਸੇਫ ਆਂ ਇਹ ਤਾਂ ਹੈ ਨਹੀਂ ਕਿ ਤੁਸੀਂ ਕਹੋਗੇ ਕਿ ਆਪਾਂ ਡਰਾ ਰਹੇ ਆ ਤੇ ਇਹ ਬੈ ਹੀ ਜਾਊਗੀ ਘਰੇ ਨਿਕਲਣਾ ਤੇ ਮੈਂ ਹੈ ਹੀ ਅੱਜ ਨਹੀਂ ਤਾਂ ਗੱਲ ਨਿਕਲੂਗੀ ਤੇ ਉਸ ਤੋਂ ਬਾਅਦ ਬੰਦੇ ਦੀ ਆਪਣੀ ਮਰਜ਼ੀ ਹੈ ਤੁਸੀਂ ਕੀ ਤੁਸੀਂ ਕੀ ਕਿਸ ਪ੍ਰੋਸਪੈਕਟਿਵ ਨਾਲ ਕਿਨੂੰ ਕੀ ਦੇਖਦੇ ਹੋ ਕਿਸ ਕੰਟੈਕਸਟ ਚ ਕਿਸੇ ਨੂੰ ਕੀ ਕਹਿੰਦੇ ਹੋ ਕੀ ਕਰਦੇ ਹੋ ਉਹ ਤੁਹਾਡੀ ਆਪਣਾ ਦਿਮਾਗ ਹੈ ਆਪਣਾ ਦਿਲ ਹੈ ਉਹਨੂੰ ਮੈਂ ਚੇਂਜ ਨਹੀਂ ਕਰ ਸਕਦੀ ਪਰ ਕਿੰਨਾ ਕੁ ਚਿਰ ਮੈਂ ਵੀ ਘਰੇ ਬਹਿ ਜੂਗੀ ਕਿੰਨਾ ਕੁ ਚਿਰ ਤੁਸੀਂ ਵੀ ਹਰਕਤਾਂ ਕਰ ਲੋਗੇ ਬਸ ਕਿ ਠੀਕ ਹੈ ਟਾਈਮ ਹੈ ਚੰਗਾ ਵੜਾ ਨਿਕਲ ਹੀ ਜਾਊਗਾ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ ਧੰਨਵਾਦ